ਪੋਰਟ ਮੈਰਿਜ ਕਰਾਉਣੀ ਕਾਫੀ ਮਹਿੰਗੀ ਪੈ ਗਈ ਹੈ ਦਰਅਸਲ ਕੁੜੀ ਦੇ ਭਰਾਵਾਂ ਨੇ ਆਪਣੇ ਯਾਰਾ ਦੋਸਤਾਂ ਦੇ ਨਾਲ ਰਲ ਕੇ ਆਪਣੀ ਭੈਣ ਤੇ ਜੀਜੇ ਤੇ ਉਸਦੀ ਮਾਂ ਦਾ ਮਜਮ ਕੇ ਕੁੱਟਾਪਾ ਚਾੜ ਦਿੱਤਾ ਦਰਸਨ ਇਸ ਮੌਕੇ ਕੋਰਟ ਮੈਰਿਜ ਕਰਵਾਉਣ ਵਾਲੇ ਕੁੜੀ ਤੇ ਮੁੰਡੇ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਕਿਹਾ ਹੈ ਕਿ ਅਸੀਂ ਕੋਰਟ ਦੇ ਆਰਡਰ ਲੈ ਕੇ ਕੋਰਟ ਖਾਲਸਾ ਚੌਂਕੀ ਦੇ ਵਿੱਚ ਕੇਸ ਕਰਕੇ ਆਏ ਆ ਪਰ ਪੁਲਿਸ ਤੇ ਮੁਲਾਜ਼ਮਾਂ ਵੱਲੋਂ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ ਹੈ ਜਿਸ ਦੇ ਚਲਦਿਆਂ ਕੁੜੀ ਦੇ ਭਰਾਵਾਂ ਦੇ ਵੱਲੋਂ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਸੋਨੇ ਦੇ ਗਹਿਣੇ ਤੇ ਨਕਦੀ ਵੀ ਲੁੱਟੀ ਗਈ ਹੈ ਤੇ પોલીસ ਅਧਿਕਾਰੀ ਜਦ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕੀਤੀ ਗਈ ਹੈ ਤਾਂ ਪੀੜਤਾ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਲਾਸ਼ ਚੱਲ ਰਿਹਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਥਾਣਾ ਕੋਟ ਖਾਲਸਾ ਦੇ ਅਧੀਨ ਆਉਂਦੇ ਇਲਾਕੇ ਗੁਰੂ ਨਾਨਕਪੁਰਾ ਦਾ ਇਹ ਮਾਮਲਾ ਹੈ ਜਿੱਥੇ ਮੁੰਡੇ ਕੁੜੀ ਨੂੰ ਕੋਟ ਮੈਰਿਜ ਕਰਾਉਣੀ ਕਾਫੀ ਮਹਿੰਗੀ ਪਈ ਹੈ ਕੁੜੀ ਦੇ ਭਰਾਵਾਂ ਦੇ ਵੱਲੋਂ ਕੁੜੀ ਮੁੰਡੇ ਤੇ ਉਸਦੀ ਸੱਸ ਦੀ ਜਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ ਇੱਥੋਂ ਤੱਕ ਕਿ ਆ ਗਿਆ ਹੈ ਕਿ ਮੋਬਾਈਲ ਨਗਦੀ ਤੇ ਗਹਿਣੇ ਵੀ ਖੋਏ ਗਏ ਨੇ ਆਪਣੀ ਸੁਰੱਖਿਆ ਨੂੰ ਲੈ ਕੇ ਨਾ ਹਾਈ ਕੋਰਟ ਦੇ ਵਿੱਚ ਅਰਜ਼ੀ ਵੀ ਦਾਖਲ ਕਰਵਾਈ ਹੋਈ ਸੀ ਜਿਸ ਦੇ ਚੱਲਦੇ ਨਾ ਕੋਰਟ ਖਾਲਸਾ ਪੁਲਿਸ ਤੋਂ ਸੁਰੱਖਿਆ ਦੀ ਮੰਗ ਵੀ ਕੀਤੀ ਹੈ ਪਰ ਪੀੜਤਾ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਸਾਡੇ ਨਾਲ ਦੁਰਵਿਹਾਰ ਕੀਤਾ ਗਿਆ ਤੇ ਕਿਹਾ ਗਿਆ ਕਿ 1 ਲੱਖ ਰੁਪਇਆ ਜੇਕਰ ਤੁਸੀਂ ਫੜਾ ਸਕਦੇ ਹੋ ਤਾਂ ਅਸੀਂ ਤੁਹਾਨੂੰ ਸੁਰੱਖਿਆ ਦੇ ਦੇਵਾਂਗੇ ਤਾ ਇਸੇ ਦਰਮਿਆਨ ਹੁਨੇ ਮਾਮਲਾ ਜਿਹੜਾ ਏ ਉਹ ਜਾਂਚ ਦੇ ਅਧੀਨ ਆ ਪੀੜਤ ਪਰਿਵਾਰ ਇਨਸਾਫ ਦੀ ਗੋਹਾਰ ਲਗਾ ਰਿਆ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਕੋਲ ਇਹ ਮਾਮਲਾ ਪਹੁੰਚਿਆ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਵਿਕਰਾਂਤ ਭਾਜੀ ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ ਹੈ ਭਾਈ ਗੁਣਾਣਾਪੁਰੇ ਰਹਿਣ ਵਾਲਾ ਆ ਕੀ ਗੱਲ ਗਰੀ ਨੰਬਰ 15 ਭਾਈ ਮੈਨਾ ਮਹੀਨਾ ਪਹਿਲਾਂ ਕੋਡ ਮੈਰੀ ਕਰਾਈ ਸੀ ਲਵ ਮੈਰੀ ਕਰਾਈ ਸੀ ਠੀਕ ਹੈ ਜੀ ਤੇ ਮੈਂ ਅਸਲੀ ਸਾਹਬ ਨੂੰ ਬੇਸ਼ਵੀ ਹੋਇਆ ਸੀ ਠੀਕ ਆ ਕੋਰਟ ਚ ਗਿਆ ਸੀ ਸਟੇ ਆਡਵਲ ਲਿੱਤੇ ਸੀ ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੱਥ ਜੋੜ ਕੇ ਮਨਾਉਣ ਦੀ ਮਹੀਨਾ ਪਹਿਲੇ ਅਰਦਾਸ ਕੀਤੀ ਤੁਹਾਡੇ ਦੋਨਾਂ ਦਾ ਵਿਆਹ ਵਿਆਹ ਕਰ ਦੋ ਚੁੰਨੀ ਝਾਗ ਸਾਨੂੰ ਕੁੜੀ ਦੇ ਦਿਦੋ ਆਪਾਂ ਮਕਾਨ ਆਪਣਾ ਵੇਚ ਕੇ ਚਲ ਜਾਾਂਗੇ ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ ਮਹੀਨੇ ਬਾਅਦ ਮੈਂ ਐਵੇਂ ਕੁੜੀ ਨੇ ਮੇਕੋ ਆਗੇ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਣਾ ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਰਜਮੰਜਨਾ ਵਿਆਹ ਕਰਵਾ ਲਿਆ ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ ਕੱਲੇ ਮਦਰ ਮਦਰ ਹੀ ਹੈਗੇ ਨੇ ਠੀਕ ਹੈ ਜੀ ਅੱਜ ਆਪਾਂ ਘਰ ਕੇ ਆਪਣਾ ਥੋੜਾ ਸਮਾਨ ਲੈ ਕੋਠੇ ਕੰਦਰ ਤੋੜ ਕੇ ਆਏ ਠੀਕ ਆ ਦਾਤ ਲੈ ਕੇ ਆਏ ਡੈਸ਼ਬੋਰਡ ਲੈ ਕੇ ਆਏ ਠੀਕ ਆ ਇੱਟਾਂ ਵੀ ਕੋਠੋ ਚੋਕੇ ਲੈ ਕੇ ਮੇਰੇ ਸਿਰ ਸਿਰ ਪਾੜਿਆ ਉਹਨਾਂ ਨੇ ਅੰਨ ਕਰੀ ਹੱਡੀ ਤੋੜਤੀ ਆ ਦੰਦ ਮੇਰੇ ਤੋੜਤੇ ਆ ਭਾਜੀ ਮੇਰੇ ਗਲੇ ਚ ਚੈਨੀ ਪਈ ਸੀ ਉਹ ਵੀ ਲਾ ਕੇ ਲੈ ਗਿਆ ਮੇਂ ਗੋਟੀ ਨੂੰ ਚਾਣਾ ਟੋਪਸ ਪਾਇਆ ਸੀ ਪਹਿਲੀ ਜੀਵਨ ਜੀ ਵਿਆਹ ਹੋਇਆ ਉਹ ਟੋਪਸ ਵੀ ਲੈ ਗਿਆ ਮੇਰਾ ਫੋਨ ਦੋਨੇ ਫੋਨ ਖੋ ਕੇ ਲੈ ਗਿਆ ਜਿਪ ਚ ਨਗਰ ਪਿਆ ਉਹ ਵੀ ਲੈ ਗਿਆ ਸਭ ਕੁਝ ਲੈ ਗਿਆ ਮਦਦਾ ਕੀ ਮਦਦ ਆ ਮਾਰਾ ਬੜਾ ਬੁਰਾ ਹਾਲ ਉਹਨਾਂ ਦੇ ਉਹਨਾਂ ਦੇ ਹਾਲੇ 2 ਮਹੀਨੇ ਪਹਿਲੇ ਹਾਰ ਦਾ ਪੇਸ਼ਨ ਆ ਪਾਪਰ ਅਟੈਕ ਹੋ ਗਿਆ ਸੀ ਉਹ ਪਛਾਣੀ ਪਾਇਆ ਮਦਰ ਨੂੰ ਅਟੈਕ ਹੋਇਆ ਉਹਦੇ ਮਾਹ ਸਟੈਂਟ ਪੁਜਵਾਏ ਜੇ ਪੈ ਤੇ ਲਾ ਮੇ ਕੋਈ ਇੱਕ ਵੀ ਨਹੀਂ ਹੈਗਾ ਇਸ ਟਾਈਮ ਰੀਡ ਦੀ ਹੱਡੀ ਤੋੜਤੀ ਉਹਨਾਂ ਦੀ ਕਿਹਤੀ ਕੌਣ ਸੀ ਮੇਰੇ ਤਿੰਨੇ ਸਾਲੇ ਹੈਗੇ ਨੇ ਠੀਕ ਹੈ ਸੁਨੀਲ ਆਕਾਸ਼ ਅਨੀਸ਼ ਠੀਕ ਹੈ ਉਹ ਵੀ ਗੁਣਾਣਪੁਰੇ ਦੇ ਰਹਿਣ ਵਾਲੇ ਹੈਗੇ ਨੇ ਠੀਕ ਹੈ ਗਲੀ ਨੰਬਰ 15 ਤੇ ਚੌਥਾ ਸਾਡੇ ਨਾਲ ਸਾਡਾ ਗਵੰਡੀਗਾ ਸੀ ਜਿਹਦਾ ਨਾਮ ਹੋਗਾ ਉਹਦਾ ਨਾਮ ਕ ਕੀ ਕਹਿੰਦੇ ਉਹਨੂੰ ਕਿੱਥੇ ਰਹਿੰਦਾ ਉਹ ਸਾਡੇ ਨਾਲ ਹੀ ਰਹਿੰਦਾ ਵਾ ਸਾਜਨ ਨਾਮ ਮੁੰਡੇ ਦਾ ਠੀਕ ਆ ਉਹਨੇ ਹੀ ਸਾਡੇ ਘਰ ਦੀ ਪਹਿਲਾਂ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੇ ਕੋਠੇ ਥਾਣੀ ਆਇਓ ਉਹ ਵੀ ਸਾਡੇ ਨਾਲ ਉਹ ਵੀ ਨਾਲ ਹੀ ਆਇਆ ਸੀ ਉਥਾ ਟੱਪ ਗਿਆ ਇਹ ਹੁਣ ਕੀ ਮੰਗਦਾ ਹੁਣ ਸਾਡੇ ਅਸੀਂ ਮੰਗਿਆ ਤੁਹਾਨੂੰ ਬੇਨਤੀ ਕੀਤੀ ਜਾਵੇ ਸਾਨੂੰ ਸਾਡੇ ਘਰੋਂ ਘਰੋਂ ਵੇਦਦ ਹੋਏ ਹੋਏ ਆ ਤੁਹਾਨੂੰ ਆਪਣੇ ਘਰ ਜਾਂ ਦਿੱਤਾ ਜਾਵੇ ਤੇ ਕੁਝ ਆਪਣਾ ਜਿਹੜਾ ਸਟੇਓਰਡ ਲਿਤਾ ਸੀ ਕੋਈ ਹਾਈ ਕੋਰਟ ਚ ਰੈਟ ਪਾਈ ਸੀ ਕਿ ਨਾ ਆਮਰੇ ਮੈਨੂੰ ਮਲਾਜਮ ਤੇ ਹੀ ਦੇ ਹਾਂਜੀ ਸਰ ਮੈਂ ਰੈਟ ਪਾਈ ਸੀ ਠੀਕ ਹੈ ਹਾਈ ਕੋਰਟ ਵੀ ਗਿਆ ਸੀ ਠੀਕ ਹੈ ਮੈਂ ਚੌਂਕੀ ਗਿਆ ਸੀ ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤਾਂ ਰੁਪਿਆ ਲੱਖ ਲੱਖ ਰੁਪਿਆ ਸਾਡੀ ਤਨਖਾਹਾਂ ਵਾਗੀਆਂ ਤੂੰ ਭਰ ਦੇਗਾ ਮੈਂ ਕਹਾ ਮੈਂ ਗਰੀਬ 10000 ਰੁਪਿਆ નોਕਾ ਹੀ ਕਰਨ ਵਾਲਾ ਇਕੱਲੀ ਆਪਣੀ ਮਾਪਿਆਂ ਦਾ ਨਾਮ ਪਤਾ ਤਾਂ ਨਾਮ ਨਹੀਂ ਮੈਨੂੰ ਪਤਾ ਜੀ ਸਰਦਾਰ ਜੇ ਹੈਗਾ ਲੰਬਾ ਜਆ ਬੋਲਦੇ ਬੜਾ ਔਖਾ ਸੀ ਹਾਂਜੀ ਸਰ ਪਛਾਣਾਂਗੇ ਸਰ ਜ਼ਰੂਰ ਪਛਾਣਾਂਗੇ ਤੁਸੀਂ ਮੰਗ ਕਰਦੇ ਕਾਰਵਾਈ ਕਰਨੀ ਹ ਹੁੰਦੀ ਨਹੀਂ ਤਾਂ ਨਹੀਂ ਹੋਣਾ ਸੀ ਬਿਲਕੁਲ ਨਹੀਂ ਹੋਣਾ ਸੀ ਪਰ ਹੋਣਾ ਉਹ ਐਡਾ ਕੀਤਾ ਇਹਨੇ ਉਹਨਾਂ ਨੇ ਗਏ ਨਹੀਂ ਉਹ ਕਹਿੰਦੇ ਤੁਸੀਂ ਕਿਰਾਏ ਤੇ ਕਿਤੇ ਲੈ ਲਓ ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਦੇ ਦਿਓ ਫੇਰ ਹੀ ਕਿਰਾਏ ਤੇ ਜਾਵਾਂਗੇ ਮਹੀਨਾ ਆਪਾਂ ਬਾਹਰ ਰਹਿ ਗਏ ਆ ਪੈਸਾ ਤੇ ਲੱਤ ਨੂੰ ਪਤਾ ਅੱਗੇ ਨਹੀਂ ਕੰਮ 10000 ਰੁਪਏ ਕਮਾਉਣ ਵਾਲੇ ਰੋਏ ਕਿੱਥੋਂ ਠੀਕ ਹਾਂਜੀ ਕੀ ਗੱਲ ਹੋਈ ਹੈ ਤੁਹਾਡਾ ਨਾ ਕਿਰੋ ਵਿਆਹ ਹੈ ਇਹਦਾ ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ ਇੱਕ ਮਹੀਨਾ ਹੋਇਆ ਨਾ ਤੇ ਘਰ ਦੇ ਮੇਰੇ ਮੰਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਹਾਂ ਤੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਬਹੁਤ ਕੁੱਟਿਆ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਮੇਰੇ ਸਿਰ ਤੇ ਇੱਟ ਮਾਰੀ ਆ ਮੇਰੀ ਮਦਰ ਇਨ ਲਾ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ ਉਹ ਹਾਰਟ ਪੇਸ਼ੈਂਟ ਹੈਗੇ ਆ ਕਿਹਨਾਂ ਨੇ ਮਾਰਿਆ ਮੇਰੇ ਬ੍ਰਦਰਸ ਨੇ ਅੱਛਾ ਮੇਰੇ ਭਰਾ ਭਰਾਵਾਂ ਨੇ ਮਾਰਿਆ ਇਹਨਾਂ ਨੂੰ ਘਰ ਵਿੱਚ ਆ ਕੇ ਇਹਨਾਂ ਨੇ ਮਾਰਿਆ ਘਰ ਦੇ ਅੰਦਰ ਜਿੱਥੇ ਮੈਰਿਜ ਕੀਤੀ ਸੀ ਅਸੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ ਕੋਰਟ ਦੇ ਵਿੱਚ ਹਾਂਜੀ ਆਰਡਰ ਹੈਗੇ ਸਾਡੇ ਕੋਲ ਹਾਂਜੀ ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ ਸਾਰੇ ਆਰਡਰ ਹੈਗੇ ਸਾਡੇ ਕੋਲ ਕੀ ਤੁਸੀਂ ਮੰਗ ਕੀਤੀ ਸੀ ਕਿਸ ਕੋਲੋਂ ਹਾਂਜੀ ਅਸੀਂ ਮੰਗ ਕੀਤੀ ਸੀ ਅਹੀ ਕਚਹਿਰੀ ਵੀ ਗਏ ਸੀ ਉਹ ਇੱਥੇ ਗਏ ਸੀ ਥਾਣੇ 'ਚ ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚੱਲੋ ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਐਦਾਂ ਕੁਝ ਕਰਨਾ ਨਹੀਂ ਗਾ ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਏ ਦੇਣ ਲਈ ਸਰ ਉੱਥੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਨੇ ਕਿਹਾ ਸੀ ਤਾਨੂੰ ਮੈਂ ਮਲਾਇਮਾ ਦੀ ਪਛਾਣ ਹੈ ਜਾਂ ਨਾਮ ਪਤਾ ਉਹਨਾਂ ਨੂੰ ਹਾਂਜੀ ਨਾਮ ਨਹੀਂ ਪਤਾ ਮੈਨੂੰ ਪਛਾਣ ਹੈਗੀ ਹੈ ਉਹਨਾਂ ਦੀ ਹੋਰ ਕੀ ਤੁਹਾਡਾ ਨੁਕਸਾਨ ਹੋਇਆ ਹੋਰ ਸਾਡੇ ਚੈਨੀ ਮੇਰੇ ਹਸਬੰਦ ਦੀ ਗਈ ਹੈ ਮੇਰੇ ਕੰਨ ਚ ਮੇਰੀ ਵਾਲੀਆਂ ਨਹੀਂ ਗਈਆਂ ਅੱਛਾ ਹਾਂਜੀ ਤੁਸੀਂ ਕੀ ਮੰਗ ਕਰਦੇ ਹੋ ਕਿ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਇਨਸਾਫ ਚਾਹੀਦਾ ਬਸ ਤੁਹਾਡੇ ਮਦਰ ਇਨ ਲਾ ਦਾ ਕੀ ਹ ਲਾਜ ਕਿੰਨਾ ਕੋ ਹਗਾ ਸੀਰੀਅਸ ਅੱਗੇ ਸੀਰੀਅਸ ਹੈ ਬਹੁਤ ਜ਼ਿਆਦਾ ਸੀਰੀਅਸ ਹੈ ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੇ ਮਾਮਲਾ ਸਾਰੇ ਇੱਕ ਝਗੜਾ ਹੋਇਆ ਤਿੰਨ ਵਿਅਕਤੀ ਆਏ ਜੀ ਹਾਂ ਸਾਰਾ ਤਿੰਨ ਵਿਅਕਤੀ ਆਏ ਆ ਇਹ ਜਖਮੀ ਹਾਲ ਤੇ ਆਏ ਆ ਇਹਨਾਂ ਝਗੜਾ ਹੋਇਆ ਵਾ ਹਰੀ ਬ੍ਰਦਰ ਆਏ ਆ ਕੋਰ ਖਾਲਸਾ ਤੋਂ ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਾਡੇ ਕੋਲ ਕੋਮਲ ਜੀ ਆਏ ਜੀ ਵਿਕਰਮ ਜੀ ਆਏ ਵਾਸੀ ਇੱਥੋਂ ਦੇ ਮਕਾਨ ਅਮਰੇਨੇ ਦੇ ਰਮੇਸ਼ਰ ਧਾਮ ਦੇ ਮੰਦਰ ਗੁਰੂ ਨਾਲਖੋੜਾ ਦੇ ਆਏ ਆ ਇਹਨਾਂ ਡਾਕਟਰ ਸਾਹਿਬ ਕਰ ਰਹੇ ਆ ਜੋ ਵੀ ਸੱਟਾਂ ਲੱਗੀਆਂ ਨੇ ਇਹਨਾਂ ਮੈਡੀਕੀਟਾ ਜਾ ਰਹੇ ਆ ਜੋ ਵੀ ਕਾਨੂੰਨੀ ਕਰ ਰਹੇ ਹੋਗੀ ਆਪਾਂ ਉਹ ਕਰ ਦਾਂਗੇ ਰਿਜ਼ਲਟ ਕੱਲ ਆਉਣਾ ਇਹਨਾਂ ਦਾ ਇਹ ਥਾਰੇ ਇੱਥੇ ਲਿਖਿਆ ਵਾ ਚੌਕੀ ਕੋੜ ਖਾਲਸਾ ਜਦ ਤੱਕ ਡਾਕਟਰ ਆਇਆ ਵਾ ਕੋਈ ਕੋੜ ਖਾਲਸਾ ਦਾ ਮਲਾਜਮ ਆਇਆ ਇੱਥੇ ਸਰ ਇੱਥੇ ਤੇ ਆਇਆ ਉਹਨਾਂ ਨੇ ਆਉਣਾ ਦਾ ਡਾਟ ਘਟਦਾ ਜੀ ਉਹਨਾਂ ਨੇ ਉਹਨਾਂ ਨੇ ਆਉਣਾ ਜੀ ਕਰਦੇ ਹੁਣ ਤੋਂ ਬਾਅਦ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਕੋਈ ਕਿ ਨਾਮ ਅਸੀਂ ਕੋੜ ਮੈਰਿਜ ਕਰਾਈਏ ਹੋਰੇ ਕਰਕੇ ਝਗੜਾ ਹੋਇਆ ਸਾਰਾ ਸਰ ਇਹ ਇਹ ਮੈਟਰ ਮੈਨੂੰ ਨਹੀਂ ਪਤਾ ਜੀ ਮੈਂ ਇੱਥੇ ਤਾਂ ਗਾਰ ਦਿੱਤੇ ਹਾਂ ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ ਤਲਾਹ ਕਰ ਦਿੱਤੀ ਕੀ ਤੁਹਾਡੇ ਵਲੋਂ ਹਾਂਜੀ ਹਾਂਜੀ ਹ